ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਅੱਜ ਇੱਕ ਸਾਲ ਲਗਭਗ ਹੋਣ ਵਾਲਾ ਆ। ਅੱਜ ਅਸੀਂ ਜਿੱਥੇ ਖੜ੍ਹੇ ਆ, ਅੱਜ ਅਸੀਂ ਆਪਣੀ ਗੱਡੀ ਵਿੱਚ ਆਏ ਆ ਇੱਥੇ। ਪਿਛਲੇ ਸਾਲ ਜਦੋਂ ਅਸੀਂ ਇੱਥੇ ਆਏ ਸੀ, ਉਦੋਂ ਅਸੀਂ ਇੱਥੇ ਕਿਸ਼ਤੀ ਵਿੱਚ ਆਏ ਸੀਗੇ। ਕਿਸ਼ਤੀ ਵਿੱਚ ਕਿੱਥੇ ਸੀ? ਇਹ ਇੱਕ ਲੋਹੀਆਂ ਦਾ ਏਰੀਆ ਹੈ ਜਿਹੜਾ ਕਿ ਉਸ ਟਾਈਮ ਪਾਣੀ ਦੇ ਵਿੱਚ ਪੂਰਾ ਗ੍ਰਸਤ ਸੀਗਾ ਤੇ ਇੱਥੇ ਲਗਭਗ ਕਹਿ ਲਈਏ ਤੇ 18-18, 20-20 ਫੁੱਟ ਪਾਣੀ ਸੀ। ਤੇ ਜਿਹੜੇ ਘਰਾਂ ਦੇ ਅੱਜ ਬਾਹਰ ਅਸੀਂ ਖੜ੍ਹੇ ਆ, ਨਾਲ ਨਾਲ ਤੁਸੀਂ ਇਹਦੀਆਂ ਫੁਟੇਜ ਚੈੱਕ ਕਰੀ ਚਲੋ, ਜਿਹੜੀ ਜਿਹੜੀ ਅਸੀਂ ਪੁਰਾਣੇ ਪਿਛਲੇ ਸਾਲ ਅਸੀਂ ਸ਼ੂਟ ਕੀਤੀ ਸੀ ਤੇ ਵੀਡੀਓ ਕੀਤੀ ਸੀ। ਅੱਜ ਅਸੀਂ ਉਸ ਘਰ ਦੇ ਵਿੱਚ ਆਪਣੀ ਗੱਡੀ ਲੈ ਕੇ ਆਏ ਆ, ਜਦੋਂ ਉਸ ਟਾਈਮ ਅਸੀਂ ਕਿਸ਼ਤੀ ਸੀਗੇ। ਆਹ ਘਰ ਆ ਜੀ ਉਹ, ਜਦੋਂ ਅਸੀਂ ਜਿਹੜੀ ਕਿਸ਼ਤੀ ਲੈ ਕੇ ਆਉਂਦੇ ਸੀ ਨਾ ਅਸੀਂ, ਤੇ ਉਹ ਅੰਦਰ ਤੱਕ ਕਿਸ਼ਤੀ ਗਈ ਆ। ਤੇ ਇਹ ਪਾਣੀ ਇੱਥੇ ਸਾਰਾ ਮੱਝਾਂ ਦੇ ਜੋੜ ਸੀਗੇ ਤੇ ਕੁਝ ਨਹੀਂ ਦਿਖਦਾ ਸੀ। ਇੱਥੇ ਘਰ ਦੇ ਵਿੱਚ ਵੀ ਲਗਭਗ 4-4, 5-5 ਫੁੱਟ ਦਾ ਪਾਣੀ ਇੱਥੇ ਸੀਗਾ। ਅੱਜ ਜਿਵੇਂ ਤੁਸੀਂ ਨਾਲ ਨਾਲ ਸਾਡੀ ਫੁਟੇਜ ਚੈੱਕ ਕਰੀ ਚਲੋ, ਉਸ ਦੇ ਵਿੱਚ ਵੀ ਸਾਰਾ ਕੁਝ ਹੈ। ਤੇ ਅੱਜ ਬਾਈ ਹੁਣੀ ਮੌਜੂਦ ਆ। ਪਿਛਲੇ ਸਾਲ ਬਾਈ ਕੋਲ ਅਸੀਂ ਛੱਤ ਦੇ ਉੱਤੇ ਖੜ੍ਹੇ ਸੀਗੇ। ਤੇ ਬਾਈ, ਕੀ ਹਾਲ ਚਾਲ ਆ ਜੀ?
ਬਸ ਠੀਕ ਠਾਕ ਬਾਈ।
ਤੇ ਉਸ ਟਾਈਮ ਬਾਈ ਹੁਣਾਂ ਦੇ ਨਾਲ ਅਸੀਂ ਇੱਥੇ ਚਾਹ ਪੀਤੀ ਸੀਗੀ। ਤੇ ਉਸ ਟਾਈਮ ਬਾਈ ਹੁਣਾਂ ਨੇ ਸਾਨੂੰ, ਜਦੋਂ ਅਸੀਂ ਬਾਈ ਹੁਣਾਂ ਕੋਲ ਇਹ ਇੰਟਰਵਿਊ ਕਰਨਾ ਤੇ ਬਾਈ ਕਹਿੰਦੇ, "ਬਾਈ, ਪਹਿਲਾਂ ਚਾਹ ਪਾਣੀ ਛਕੋ," ਹਨਾ। ਉਸ ਟਾਈਮ ਵੀ ਜਦੋਂ ਘਰਾਂ ਦੇ ਵਿੱਚ 8-8, 10-10 ਫੁੱਟ ਪਾਣੀ ਸੀ, ਪਸ਼ੂਆਂ ਦਾ ਹਾਲ ਬਹੁਤ ਬੁਰਾ ਸੀਗਾ, ਲੋਕਾਂ ਦਾ ਹਾਲ ਬਹੁਤ ਬੁਰਾ ਸੀਗਾ, ਪਤਾ ਨਹੀਂ ਹਾਲਾਤ ਕਿਵੇਂ ਦੇ ਹੋਣੇ ਸੀ ਇੱਥੇ, ਕਿਵੇਂ ਦੇ ਨਹੀਂ ਹੋਣੇ ਸੀ। ਤੇ ਜਦੋਂ ਅਸੀਂ ਬਾਈ ਹੁਣਾਂ ਕੋਲ ਆਏ ਤੇ ਬਾਈ ਹੁਣਾਂ ਦੀ ਇੱਕ ਵੱਡਾ ਦਿਲ ਸੀ ਵੀ ਬਾਈ ਹੁਣੀ ਕਹਿੰਦੇ, "ਬਾਈ ਜੀ, ਪਹਿਲਾਂ ਚਾਹ ਪੀਂਦੇ ਹਾਂ, ਉਦੋਂ ਬਾਅਦ ਬਾਕੀ ਗੱਲ ਕਰਦੇ।" ਬਿਸਕੁਟਾਂ ਨਾਲ ਬਾਈ ਕੋਲ ਚਾਹ ਪੀ ਗਿਆ ਸੀ। ਤੇ ਬਾਈ, ਕੀ ਹਾਲ ਚਾਲ ਆ?
ਬਸ ਸ਼ੁਕਰ ਹੈ ਮਾਲਕ ਦਾ, ਚੜ੍ਹਦੀ ਕਲਾ ਬਾਈ।
ਅੱਛਾ, ਸਾਲ ਇੱਕ ਹੋ ਗਿਆ ਘਟਨਾ ਨੂੰ, ਹਨਾ, ਲਗਭਗ ਸਾਲ ਹੋਣ ਵਾਲਾ ਆ। ਕੀ ਅੱਜ ਦੇ ਹਾਲਾਤ ਨੇ ਉਸ ਟਾਈਮ ਦੇ ਜਿਹੜੇ ਅੱਜ ਦੇ ਨਾਲ ਬੈਟਰ ਹੋਏ ਆ ਜਾਂ ਕਿਵੇਂ ਦੇ ਰਹੇ ਨੇ?
ਬੈਟਰ ਤੇ ਭਾਈ ਸਾਹਿਬ ਇਹ ਆ ਕਿ ਜਿਹੜੇ ਟੋਏ ਪੈ ਗਏ ਆ ਨਾ, ਉਹ ਸਰਕਾਰੀ ਬੰਨ੍ਹ ਸੀ, ਉਹ ਤੇ ਬੰਨ੍ਹਤਾ ਸਰਕਾਰ ਨੇ ਤੇ ਬਾਬਿਆਂ ਨੇ।
ਅੱਛਾ।
ਜਿਹੜੇ ਸਾਡਾ ਪ੍ਰਾਈਵੇਟ ਅਸੀਂ ਬੰਨ੍ਹ ਲਾਇਆ ਆਪਦੇ ਜ਼ਮੀਨ ਦਾ ਕਰਕੇ, ਇਸ ਇਲਾਕੇ ਦਾ ਕਰਕੇ, ਉਸ ਤੇ ਇੱਥੇ ਪਾਣੀ ਖਲੋਤਾ ਰਿਹਾ, ਉਹ ਬੰਨ੍ਹ ਵੱਜ ਗਿਆ, ਪਰਲੇ ਬੰਨੇ ਜ਼ਮੀਨ ਤੇ ਝੋਨਾ ਵੀ ਲੱਗ ਗਿਆ।
ਹਾਂ। ਅੱਛਾ।
ਇੱਥੇ ਰੇਤਾ ਪੈ ਗਈ ਜ਼ਮੀਨਾਂ 'ਚ, ਮੇਰੇ ਪੰਜ ਟੋਏ ਪਏ, ਯਾਨੀ ਕਿ ਕਿੱਲੇ ਕਿੱਲੇ ਦੇ ਵਿੱਚ 40-40 ਫੁੱਟ ਡੂੰਘਾ। ਤੇ ਬਾਕੀ ਛੋਟੇ ਛੋਟੇ ਟੋਏ, ਬੰਨ੍ਹ ਟੁੱਟਾ ਸੀ ਕਿਤੇ ਥੋੜ੍ਹਾ, ਉਹ ਤੇ ਬੰਨ੍ਹਤਾ। ਤੇ ਜਿੱਦਣ ਮੇਰੇ ਜਾਣਾ ਸੀ, ਮੇਰੇ ਪਿੰਡ ਵਾਲੇ ਪਹਿਲਾਂ ਇਕੱਠੇ ਹੋ ਕੇ ਤੁਰ ਪਏ, ਮੁੜ ਕੇ ਦੇਤਾ ਜਵਾਬ।
ਅੱਛਾ।
ਨਾ ਪੂਰਾ ਇਲਾਕਾ ਤੇ ਨਾ ਪਿੰਡ ਵਾਲੇ ਕਿ ਇਹਦਾ ਇਕੱਲੇ ਦਾ, ਇਹਦੇ ਟੁੱਟਾ ਮੱਥਿਓਂ, ਇਹ ਜਣੇ ਦਾ ਕੰਮ ਜਾਣੇ। ਨਾ ਕਿਸੇ ਸਰਕਾਰ ਨੇ ਸਾਰ ਲਈ ਆ ਬਾਈ ਜੀ, ਤੇ ਨਾ ਕਿਤੇ ਕਿਸੇ ਭੈਣ ਭਰਾ ਨੇ ਲਈ। ਰਿਸ਼ਤੇਦਾਰਾਂ ਦੇ, ਤੁਹਾਡੇ ਵਰਗੇ ਭੈਣ ਭਰਾਵਾਂ ਦਾ ਤਰਲਾ ਲਿਆ ਕਿ ਨਾਲ ਤੁਰੇ ਕਿ ਉਹ ਜਿਹੜੀ ਜ਼ਮੀਨ ਆ, ਮੈਂ ਕਣਕ ਬੜੀ ਮੁਸ਼ਕਲ ਨਾਲ ਬੀਜੀ, ਕਿਉਂਕਿ ਜਿਹੜਾ ਕਿੱਲੇ ਦੇ ਵਿੱਚ 40 ਫੁੱਟ ਡੂੰਘਾ ਟੋਆ ਹੋਵੇ, ਉਹ ਚੋਂ ਬੜਾ ਮੁਸ਼ਕਲ ਆ। ਉਹ ਮੇਰੇ ਕੋਲ ਪ੍ਰੂਫ ਵੀ ਪਏ ਆ, ਨਾਲ ਵੀਡੀਓ ਬਣਾ ਕੇ ਮੈਂ ਰੱਖੀਆਂ। ਤੇ ਅੱਜ ਇਹ ਆ ਕਿ ਆਹ 700-800 ਕਿੱਲੇ ਦੇ ਲਾਗੇ ਬੰਨੇ ਜ਼ਮੀਨ ਆ ਸਾਡੀ।
ਅੱਛਾ।
ਕੱਲ੍ਹ ਨੂੰ ਅਸੀਂ ਦੂਜਿਆਂ ਨੂੰ ਦੋਸ਼ ਦੇਣਾ ਕਿ ਅੱਜ ਇਕੱਠੇ ਹੋ ਕੇ ਕੋਈ ਨਹੀਂ ਤੁਰਦਾ। ਜਦੋਂ ਪੰਚਾਇਤ ਬਹਿੰਦੀ, ਉਦੋਂ ਕਹਿੰਦੇ ਸਾਡੇ ਤੇ ਮੁੰਡੇ ਬਾਹਰ, ਬੰਨ੍ਹ ਨਾ ਬੰਨ੍ਹੋ, ਨਹੀਂ ਤੇ ਚੜ੍ਹਦੀ ਕਲਾ।
ਨਹੀਂ ਤੇ ਨਾ ਸਹੀ।
ਬਸ ਇਸ ਤਰ੍ਹਾਂ ਦਬਾ ਕੇ ਚੱਲ ਜਾਂਦੇ ਆ, ਕੋਈ ਬਹਿ ਕੇ ਕੋਈ ਠੋਸ ਗੱਲ ਨਹੀਂ ਕਰਦਾ ਬਾਈ ਕੋਈ ਵੀ।
ਅੱਛਾ, ਹੱਲ ਕੋਈ ਨਿਕਲਿਆ ਨਹੀਂ ਬਾਈ? ਇੱਕ ਮੁਆਵਜ਼ਾ ਵੀ ਉਸ ਟਾਈਮ ਮਿਲਿਆ ਸੀ? ਉਸ ਟਾਈਮ ਕਿੰਨੀ ਕੁ ਫਸਲ ਤੁਹਾਡੀ ਬਰਬਾਦ ਹੋਈ ਸੀ ਉਸ ਟਾਈਮ?
ਫਸਲ ਤੇ ਬਾਈ ਜੀ ਮੇਰੀ ਇਕੱਲੇ ਦੀ 20 ਕਿੱਲੇ ਫਸਲ ਹੀ, ਮੈਂ ਕੋਈ ਠੇਕੇ ਤੇ ਲਈ 10 ਕੁ ਕਿੱਲੇ, ਤੇ 10 ਕੁ ਕਿੱਲੇ ਆਪਣੀ ਆਪਦੀ ਜ਼ਮੀਨ ਆ। ਮੇਰੇ ਇਕੱਲੇ ਦੀ 20 ਕਿੱਲੇ ਜ਼ਮੀਨ, ਯਾਨੀ ਕਿ ਸਾਰਾ ਝੋਨਾ ਕੰਪਲੀਟ ਹੋ ਗਿਆ ਤੇ 20 ਕਿੱਲੇ ਯਾਨੀ ਕਿ ਨੁਕਸਾਨ ਹੋਇਆ। ਤੇ ਘਰ ਦਾ ਨੁਕਸਾਨ ਹਾਂ, ਤੇ ਘਰ ਦਾ ਨੁਕਸਾਨ ਪਾ ਕੇ ਤੇ ਮੈਂ 35-40 ਲੱਖ ਦੇ ਥੱਲੇ ਆ ਬਾਈ ਜੀ।
ਤੁਹਾਡਾ ਇਕੱਲਿਆਂ ਦਾ 20 ਕਿੱਲੇ ਨੁਕਸਾਨ ਸੀ?
ਹਾਂਜੀ, ਤੇ ਸਾਰਾ 6100 ਰੁਪਈਆ ਸਾਰਾ ਮੁਆਵਜ਼ਾ ਮਿਲਿਆ, ਉਹ ਵੀ ਪਰ ਕਿੱਲੇ ਦਾ, ਇੱਕ ਬੰਦੇ ਨੂੰ ਪੰਜਾਂ ਜਣਿਆਂ।
ਤੇ ਪੰਜਾਬ ਸਰਕਾਰ ਵੱਲੋਂ ਕੀ ਮੁਆਵਜ਼ਾ ਮਿਲਿਆ ਤੁਹਾਡੇ ਕੋਲ? 6100 ਰੁਪਇਆ ਪਰ ਕਿੱਲੇ ਦਾ?
ਹੁਣ ਮੇਰੇ 20 ਕਿੱਲੇ ਸੀ ਮੇਰੇ ਨਾਲ, ਤੇ ਉਹਦੇ 5 ਕਿੱਲੇ, ਪੰਜਾਂ ਕਿੱਲਿਆਂ ਦਾ ਹੀ ਮੁਆਵਜ਼ਾ ਇੱਕ ਬੰਦਾ ਚੁੱਕ ਸਕਦਾ।
ਹੂੰ। ਅੱਛਾ।
ਹਾਂਜੀ, ਬਾਕੀ ਉਹ ਫਿਰ ਇਸ ਤਰ੍ਹਾਂ ਹੀ ਰਹਿ ਗਿਆ, ਕੁਛ ਵਿੱਚ ਕੱਚੀ ਜ਼ਮੀਨ ਹੀ ਕੋਈ ਰਹਿ ਰੂ ਗਿਆ ਇਸ ਤਰ੍ਹਾਂ ਹੀ।
ਅੱਛਾ।
ਤੇ 27,000 ਰੁਪਈਆ ਮਿਲਿਆ। ਉਹ 27,000 ਰੁਪਈਏ ਦੇ ਨਾਲ ਅਸੀਂ ਮੋਟਰਾਂ ਮਾਟਰਾਂ ਆਪਦੀਆਂ ਕੋਈ ਫਿੱਟ ਫੁੱਟ ਕੀਤੀਆਂ ਸੈੱਟ, ਉਹ ਦੁਬਾਰਾ ਕਰਾਈਆਂ ਤੇ ਉਹ ਅਸੀਂ ਕੀਤੀਆਂ। ਐਤਕੀ ਫੇਰ ਉਹ ਲਾਹ ਕੇ ਚੋਰ ਲੈ ਗਏ ਆ। ਫੇਰ ਹੁਣ ਨਵੇਂ ਸਿਰੋਂ ਕੰਮ ਸ਼ੁਰੂ ਆ ਇਸ ਤਰ੍ਹਾਂ ਹੀ।
ਉਹ ਤੇਰੀ।
ਬਸ ਦੂਰੋਂ ਦੂਰੋਂ ਤੇ ਦੇਖਦਾ ਚੰਗਾ ਭਲਾ ਬਾਈ, ਵਿੱਚ ਵੜ ਕੇ ਨਹੀਂ ਦੇਖਿਆ ਜਾ ਸਕਦਾ, ਕਿਉਂਕਿ ਹਰ ਕੋਈ ਬੰਦਾ, ਮੈਂ ਨਹੀਂ ਕਹਿੰਦਾ ਮੈਂ ਇਕੱਲਾ ਕਰਜ਼ੇ ਥੱਲੇ ਆਇਆ, ਸਾਰੇ ਜਿਹਦੀ ਫਸਲ ਮਰ ਗਈ ਜ਼ਿਮੀਂਦਾਰ ਦੀ ਕਰਜ਼ੇ ਥੱਲੇ।
ਹੂੰ। ਨਹੀਂ ਦੇਖਿਆ ਜਾਂਦਾ। ਹੂੰ ਹੂੰ ਹੂੰ। ਸਾਰੇ ਹੀ ਕਰਜ਼ੇ ਥੱਲੇ ਨੇ।
1 ਰੁਪਈਆ ਡਿੱਗ ਪਵੇ ਤਾਂ ਉਹ ਵੀ 10 ਵਾਰਾਂ ਵੇਖੀਦਾ ਕਿੱਥੇ ਡਿੱਗ ਪਿਆ, ਤੇ ਜਿੱਥੇ ਲੱਖਾਂ ਦਾ ਨੁਕਸਾਨ ਹੋ ਗਿਆ ਉਹ ਕਿੱਥੇ ਪੂਰਾ ਹੋਣਾ।
ਕਿਤੇ ਡਿੱਗ ਪਿਆ।
ਤੁਸੀਂ ਸਮਝਦਾਰ ਆ, ਕਿਉਂਕਿ ਜਦੋਂ ਬੰਦਾ ਕਬੀਲਦਾਰ ਹੋਵੇ ਉਹਨੂੰ ਜ਼ਿਆਦਾ ਨੌਲੇਜ ਹੁੰਦੀ ਆ ਕਿ ਦੁਨੀਆਂਦਾਰੀ ਦੀ ਕੀ ਹਿਸਾਬ ਕਿਤਾਬ, ਕਿਵੇਂ ਘਰ ਚੱਲਦੇ ਆ।
ਬਿਲਕੁਲ। ਤੇ ਬਈ ਬੰਨ ਜਿਹੜਾ ਅਜੇ ਤੱਕ ਬੰਨਿਆ ਨਹੀਂ ਗਿਆ?
ਬੰਨ ਬਾਈ ਸਿਰਫ ਈਰਖਾਬਾਜੀ ਦਾ ਕਰਕੇ ਨਹੀਂ ਬੰਨਣ ਡਏ।
ਅੱਛਾ।
700-800 ਕਿੱਲਾ ਜ਼ਮੀਨ ਆ, ਮੇਰੇ ਇਕੱਲੇ ਦੇ ਜਮਾ ਬੰਨ ਰਹਿੰਦਾ ਬੰਨਣ ਵਾਲਾ।
ਹੂੰ
ਇਹ ਕਹਿੰਦੇ ਆ ਕਿ ਮੇਰੇ ਉਹ ਜ਼ਮੀਨ ਇਕੱਲੇ ਦੀ ਆਉਂਦੀ ਆ, ਮੈਂ ਕਿਹਾ ਮੇਰਾ ਖਰਚਾ ਇਕੱਲੇ ਦਾ ਆ, ਮੈਂ ਲਿਮਟ ਬਣਾ ਕੇ ਮੈਂ ਔਖੇ ਹੋ ਕੇ ਬੰਨਿਆ ਵਾਂ।
ਹੂੰ।
ਮੰਨ ਜਾਂਦੇ ਆ, ਮੁੜ ਕੇ ਘਰੇ ਆਣ ਕੇ ਮੁੱਕਰ ਜਾਂਦੇ ਆ ਭਾਈ ਨਹੀਂ।
ਅੱਛਾ।
ਹਾਂ, ਇੱਦਾਂ ਕਰਦੇ।
ਤੇ ਇਹ ਜਿਹੜਾ ਹਾਦਸਾ ਪਿਛਲੇ ਸਾਲ ਹੋਇਆ, ਇਸ ਵਾਰੀ ਵੀ ਵਾਪਰ ਸਕਦਾ ਹੈ? ਤੇ ਜੇ ਅੱਜ ਉਹ ਬੰਨ ਨਾ ਬੰਨਿਆ ਗਿਆ ਤਾਂ ਮਤਲਬ ਨੁਕਸਾਨ ਤਾਂ ਫਿਰ ਸਿਰ ਤੇ ਖੜਾ।
ਵਾਪਰ ਸਕਦਾ ਜੀ। ਦੇਖੋ ਜੀ, ਪੰਜਾਂ ਕਿੱਲਿਆਂ ਦਾ ਬੰਨ ਬੰਨਣ ਵਾਲਾ ਰਹਿ ਗਿਆ, ਬਾਕੀ ਵੱਜ ਗਿਆ ਸਾਰਾ ਬੰਨ ਤਾਂ ਉਹਨਾਂ।
5 ਕਿੱਲੇ ਦਾ ਮਤਲਬ ਕਿੰਨੇ ਫੁੱਟ ਦੀ ਵਾਟ ਹੈਗੀ ਹੈ?
ਇਹ ਪੰਜਾਂ ਕਿੱਲਿਆਂ ਦੀ ਲੰਬਾਈ ਆ ਮੇਰੇ ਹਿਸਾਬ ਨਾਲ ਕੋਈ 200-300 ਫੁੱਟ ਹੋਊਗਾ,
200-300 ਫੁੱਟ ਦੀ ਲੰਬਾਈ ਆ ਜਿਹੜੀ ਉਹ ਬੰਨਣ ਵਾਲੀ ਨੇ।
ਜ਼ਿਆਦਾ ਹੀ ਹੋਊਗਾ, ਜ਼ਿਆਦਾ ਵਾ ਜ਼ਿਆਦਾ। ਹਾਂਜੀ
ਅੱਛਾ, ਤੇ ਘੱਟੋ ਘੱਟ 200-300 ਫੁੱਟ ਦਾ ਆਪਾਂ ਮੰਨ ਕੇ ਚੱਲੀਏ।
ਹਾਂ, ਚਲੋ
ਤੇ ਸੰਤਾਂ ਨੇ ਤੇ ਜਿਹੜੇ ਸੀਚੇਵਾਲ ਵਾਲੇ ਸੰਤ ਸੀ, ਉਹਨਾਂ ਨੇ ਨਹੀਂ ਇਹ ਬੰਨਿਆ?
ਨਹੀਂ ਨਹੀਂ, ਅਸੀਂ ਉਹਨਾਂ ਦੇ ਅੱਗੇ ਬੇਨਤੀ ਕੀਤੀ ਕਿ ਬਾਬਾ ਜੀ ਸਾਡੀ ਮਦਦ ਕਰੋ, ਸਾਡੇ ਛੋਟੇ ਛੋਟੇ ਬੱਚੇ ਆ, ਸਾਡਾ ਵੀ ਝੋਨਾ ਲੱਗ ਜੂ।
ਹੂੰ ਹੂੰ।
ਉਹ ਕਹਿੰਦੇ ਪਾਣੀ ਬਹੁਤ ਆ, ਬਾਅਦ 'ਚ ਵੇਖਾਂਗੇ। ਬਾਅਦ 'ਚ ਵੀ ਅਸੀਂ ਗਏ ਹਾਂ ਤੇ ਪਰ ਉਹਨਾਂ ਸੁਣੀ ਨਹੀਂ ਸਾਡੀ।
ਅੱਛਾ।
ਹਾਂ, ਅਸੀਂ ਗਏ ਉਹਨਾਂ ਕੋਲੇ ਪਰ ਸੁਣੀ ਨਹੀਂ ਸਾਡੀ ਕੋਈ ਵੀ।
ਪਰ ਇੱਕ ਬੰਨ ਉਸ ਟਾਈਮ ਬੰਨ ਦਿੱਤਾ ਜਿਹੜਾ ਮੇਨ ਸਰਕਾਰੀ ਸੀ।
ਉਹ ਸਰਕਾਰੀ ਬੰਨ ਹੀ ਬੰਨੇ ਹੋਏ ਤੇ ਪ੍ਰਾਈਵੇਟ ਬੰਨਾਂ ਤੇ ਨਹੀਂ ਬਾਬੇ ਆਉਂਦੇ। ਉਹ ਸਰਕਾਰ ਉਹ ਪ੍ਰਾਈਵੇਟ ਤੇ ਬੰਨ ਤੇ ਬਾਬਾ ਸੁੱਖਾ ਸੀ ਸਿੰਘ ਹੋਣੀ ਲੱਗੇ ਰਹੇ ਸਰਹਾਲੀ ਸਾਹਿਬ ਵਾਲੇ ਆਹ ਦਾਰੇਵਾਲ ਲਾਗੇ ਉਹਨਾਂ ਬੰਨਿਆ ਬੰਨ, ਉਹ ਬਹੁਤ ਇਲਾਕੇ ਨੂੰ ਮਾਰ ਪੈਂਦੀ।
ਕਿਉਂ ਪ੍ਰਾਈਵੇਟ ਬੰਨਾਂ ਦੇ ਕਿਉਂ ਨਹੀਂ ਆਉਂਦੇ? ਅੱਛਾ। ਅੱਛਾ। ਹੂੰ
ਉਹ ਆਪ ਦਿਨ ਭੋਰਾ ਸੇਵਾ ਕਰਦੇ ਰਹੇ। ਇਹ ਸੰਤ ਨਹੀਂ ਆਏ। ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੁੰਦੇ, ਕਿਉਂਕਿ ਕਿਸੇ ਭੈਣ ਭਰਾ ਨੇ ਵੇਖਿਆ ਉਹਨਾਂ ਆਖਣਾ ਸੰਤਾਂ ਦੀ ਮਾੜੀ ਕਰਦਾ।
ਹੂੰ। ਮਾੜੀ ਕਰਦਾ, ਬਿਲਕੁਲ।
ਹਾਂ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿਉਂਕਿ ਅਸੀਂ ਖੁਦ ਹੀ ਮਾੜੇ ਹਾਂ, ਕਿਸੇ ਨੂੰ ਮਾੜਾ ਕੀ ਕਹਿਣਾ, ਸਾਡਾ ਤੇ ਆਪਦਾ ਨਹੀਂ ਬੰਨ ਵੱਜਣ ਡਿਆ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਅਸੀਂ ਘਰੋਂ ਨਹੀਂ ਤੁਰਦੇ, ਬਾਬਿਆਂ ਨੂੰ ਅਸੀਂ ਕਿੱਥੋਂ ਤੁਰ ਲਾਂਗੇ।
ਬਿਲਕੁਲ।
ਹਾਂਜੀ।
ਤੇ ਸੋ ਬਾਈ ਹੁਣੀ ਸੀ, ਤੇ ਆਓ ਹੁਣ ਤੁਹਾਨੂੰ ਮੈਂ ਇੱਕ ਚੀਜ਼ ਦਿਖਾ ਦਈਏ। ਜਦੋਂ ਅਸੀਂ ਇੱਥੇ ਘਰ 'ਚ ਵੜੇ ਸੀ ਤਾਂ ਲਗਭਗ ਇੱਥੇ ਆ ਏਸੀ ਡੁੱਬੇ ਹੋਏ ਸੀ। ਏਸੀ ਮਾੜਾ ਮੈਨੂੰ ਲੱਗਦਾ ਉਦੋਂ ਦੇਖਦੇ ਸੀ ਨਾ ਛੋਟੇ ਛੋਟੇ, ਤੇ ਉਦੋਂ ਏਸੀ ਦੇ ਇੱਥੇ ਨਾਲ ਆ ਪਿੱਛੇ ਗੱਡੀ ਖੜੀ ਹੈ, ਗੱਡੀ ਦੇ ਨਾਲ ਪੌੜੀਆਂ ਤੇ ਗਈ ਕਿਸ਼ਤੀ ਪੌੜੀਆਂ ਦੇ ਨਾਲ ਲਾਈ ਸੀਗੀ। ਉਦੋਂ ਹੀ ਛੱਤ ਦੇ ਉੱਤੇ ਸੀ, ਕਿਉਂਕਿ ਸਾਰਾ ਪਰਿਵਾਰ ਜਿਹੜਾ ਸੀ ਪੂਰੇ ਜਿੰਨੇ ਲਾਗੇ ਦੇ ਬੰਦੇ ਘਰ ਆ ਸਾਰੇ ਛੱਤਾਂ ਦੇ ਉੱਤੇ ਸੀਗੇ। ਤੇ ਉਸ ਟਾਈਮ ਇੱਕ ਗੱਲ ਹੋਰ ਕਹਿਣੀ ਜ਼ਰੂਰ ਬਣਦੀ ਆ ਵੀ ਉਸ ਟਾਈਮ ਅਸੀਂ ਜਦੋਂ ਆ ਕੇ ਹਾਲਾਤ ਦੇਖੇ, ਇਹਨਾਂ ਕੋਲ ਪਾਣੀ ਦੀ ਸਮੱਸਿਆ ਬਹੁਤ ਸੀ, ਖਾਣ ਪੀਣ ਦੀ ਵੀ ਸਮੱਸਿਆ ਬਹੁਤ ਸੀਗੀ। ਪਰ ਉੱਥੇ ਅਸੀਂ ਇੱਕ ਚੀਜ਼ MLA Inderjit Kaur ਮਾਨ ਦਾ ਜ਼ਿਕਰ ਕਰਨਾ ਬਣਦਾ ਆ, ਕਿਉਂਕਿ ਉਸ ਟਾਈਮ ਅਸੀਂ ਇਹਨਾਂ ਨੂੰ ਇੱਥੇ ਖੜ੍ਹ ਕੇ ਫੋਨ ਕੀਤਾ ਸੀ।
ਤੇ ਮੈਨੂੰ ਲੱਗਦਾ ਇੱਕ ਘੰਟਾ ਨਹੀਂ ਪੈਣ ਦਿੱਤਾ ਸੀ ਐਮਐਲਏ ਸਾਹਿਬ ਉਹਨਾਂ ਨੇ, ਤੇ ਉਹਨਾਂ ਨੇ ਲਗਭਗ ਗੱਡੀਆਂ 'ਚ ਪਾਣੀ, ਜੋ ਬਿਸਕਿਟ ਵਗੈਰਾ, ਜੋ ਸਮਾਨ ਵਗੈਰਾ ਸੀ, ਉਹ ਅਸੀਂ ਨਾਲ ਕਿਸ਼ਤੀਆਂ 'ਚ ਹੋ ਕੇ ਫਿਰ ਅਸੀਂ ਇਹਨਾਂ ਦੇ ਘਰ ਤੱਕ, ਸਾਰੇ ਪਰਿਵਾਰਾਂ ਤੱਕ ਲੈ ਕੇ ਆਏ ਸੀ। ਸਾਨੂੰ ਇੰਨਾ ਗੱਲ ਜ਼ਰੂਰ ਯਾਦ ਆ ਵੀ ਉਦੋਂ ਐਮਐਲਏ ਇੰਦਰਜੀਤ ਕੌਰ ਮਾਨ ਦਾ ਇਹ ਕੰਮ ਬੜਾ ਸ਼ਲਾਘਾਯੋਗ ਸੀਗਾ, ਕਿਉਂਕਿ ਮੇਨ ਚੀਜ਼ ਉਦੋਂ ਜਦੋਂ ਕੋਈ ਐਮਐਲਏ ਮੰਤਰੀ ਕੋਈ ਸਮਾਨ ਲੈ ਕੇ ਨਹੀਂ ਆਉਂਦਾ ਸੀ, ਸ਼ੁਰੂਆਤ ਉਦੋਂ ਐਮਐਲਏ ਇੰਦਰਜੀਤ ਕੌਰ ਮਾਨ ਨੇ ਕੀਤੀ ਸੀ ਵੀ ਜਦੋਂ ਕਿਸ਼ਤੀ 'ਚ ਬੈਠ ਕੇ ਘਰ ਘਰ ਦੇ ਵਿੱਚ ਪਾਣੀ, ਸਮਾਨ, ਜੋ ਕੁਝ ਵੀ ਸੀਗਾ ਉਹ ਲੈ ਕੇ ਆਏ ਨੇ। ਇਹ ਚੀਜ਼ ਜਦੋਂ ਕਹਿੰਦਾ ਨਾ ਕੋਈ ਬੰਦਾ ਕੋਈ ਚੰਗਾ ਕੰਮ ਕਰੇ, ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਤੇ ਸੋ ਇਹ ਪਰਿਵਾਰ ਸੀ ਜਿਸ ਪਰਿਵਾਰ ਨਾਲ ਆਪਾਂ ਮਿਲੇ ਆ। ਪਰਿਵਾਰ ਹੋਰ ਕਾਫੀ ਨੇ, ਬਟ ਅਸੀਂ ਇੱਥੇ ਹੀ ਆਪਣਾ ਤੁਹਾਨੂੰ ਦੱਸੀਏ, ਇਹ ਪਰਿਵਾਰ ਉਦੋਂ ਪਾਣੀ ਲਗਭਗ ਡੁੱਬਿਆ ਪਿਆ ਸੀ, ਛੱਤ ਦੇ ਉੱਤੇ ਅਸੀਂ ਚੜ੍ਹੇ ਸੀਗੇ ਤੇ ਛੱਤ ਤੋਂ ਤੁਹਾਨੂੰ ਪੂਰਾ ਵਿਊ ਦਿਖਾਵਾਂਗੇ, ਉਹ ਪੂਰਾ ਦਾ ਪੂਰਾ ਪਾਣੀ ਦਾ ਸੀਗਾ। ਇੱਕ ਤੁਸੀਂ ਨਾਲ ਡਰੋਨ ਸ਼ਾਟ ਚੈੱਕ ਕਰ ਲਿਓ, ਇਹ ਉਸ ਟਾਈਮ ਦੇ ਸ਼ਾਟ ਨੇ ਜਦੋਂ ਇੱਥੇ ਪਾਣੀ ਸੀ ਪਿਛਲੇ ਸਾਲ, ਤੇ ਅੱਜ ਦਾ ਹਾਲਾਤ ਤੁਹਾਨੂੰ ਹੁਣ ਛੱਤ ਤੇ ਚੜ੍ਹ ਕੇ ਦਿਖਾਵਾਂਗੇ, ਉਹ ਹੁਣ ਅੱਜ ਦੇ ਹਾਲਾਤ ਕੀ ਨੇ ਤੇ ਪਹਿਲਾਂ ਦੇ ਕੀ ਸੀ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਧੰਨਵਾਦ। ਤੇ ਹਾਂਜੀ ਦੋਸਤੋ, ਉੱਤੇ ਛੱਤ 'ਤੇ ਖੜ੍ਹੇ ਆ ਤੇ ਇਹ ਹੁਣ ਜਿਹੜਾ ਤੁਸੀਂ ਦ੍ਰਿਸ਼ ਦੇਖਦੇ ਹੋ ਨਾ, ਇਹ ਹੁਣ ਦਾ ਆ, ਤੇ ਵਿੱਚ ਵਿੱਚ ਦੂਜੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ ਉਹ ਉਸ ਟਾਈਮ ਦਾ ਸੀ ਜਿਸ ਟਾਈਮ ਇੱਥੇ ਹੜ੍ਹ ਆਏ ਹੋਏ ਸੀਗੇ। ਤੇ ਇੱਥੇ ਸਾਰੇ ਦੇ ਸਾਰੇ ਪਰਿਵਾਰ ਜਿਹੜੇ ਉਸ ਟਾਈਮ ਛੱਤਾਂ 'ਤੇ ਸੀਗੇ ਤੇ ਸਾਰੇ ਘਰਾਂ ਦੇ ਵਿੱਚ ਪਾਣੀ ਤੇ ਸੱਪ ਪਤਾ ਨਹੀਂ ਕੀ ਕੁਛ ਸੀਗਾ, ਇੱਥੇ ਕੁਛ ਵੀ ਨਹੀਂ ਉਸ ਟਾਈਮ ਦਿਖਦਾ ਸੀ, ਜਿਵੇਂ ਤੁਸੀਂ ਨਾਲ ਹੀ ਸਕਰੀਨ 'ਚ ਦੇਖ ਰਹੇ ਹੋ। ਤੇ ਉਹ ਪਰਲੇ ਪਾਸੇ ਸਾਹਮਣੇ ਇੱਕ ਮੇਰੇ ਘਰ ਆ, ਉਹ ਘਰ ਵੀ ਢੱਟ ਚੁੱਕਾ, ਹੁਣ ਇੱਥੋਂ ਜਾ ਚੁੱਕੇ ਨੇ। ਇਸ ਟਾਈਮ ਤੇ ਉੱਤੇ ਇੱਥੇ ਝੋਨਾ ਲੱਗ ਜਾਂਦਾ ਹੁੰਦਾ ਸੀ, ਪਰ ਅੱਜ ਦੇ ਟਾਈਮ 'ਚ ਹੁਣ ਇਹ ਸਾਰਾ ਕੁਝ ਇੱਥੇ ਬੰਜਰ ਪਿਆ ਆ। ਕੋਈ ਇੱਥੇ ਝੋਨਾ ਲਾਉਣ ਦੀ ਹਿੰਮਤ ਨਹੀਂ ਕਰ ਰਿਹਾ ਵੀ ਜੇ ਪਾਣੀ ਆ ਗਿਆ ਤਾਂ ਜ਼ਿੰਮੇਵਾਰ ਕੌਣ ਹੋਊਗਾ, ਕਿਉਂਕਿ ਮੇਨ ਚੀਜ਼ ਇੱਥੇ ਕਿਸੇ ਵੀ ਸਰਕਾਰ ਦੇ ਨੁਮਾਇੰਦੇ ਨੇ ਜਾਂ ਕਿਸੇ ਨੇ ਵੀ ਇਸ ਏਰੀਆ ਦੀ ਜਾਂ ਇਸ ਲੋਕਾਂ ਦੀ ਸਾਰ ਬਿਲਕੁਲ ਨਹੀਂ ਲਈ। ਤੇ ਇਹ ਦੇਖਦੇ ਹੋ ਤੁਸੀਂ ਇੱਥੇ ਚੜ੍ਹ ਕੇ ਅਸੀਂ ਉਸ ਟਾਈਮ ਚਾਹ ਪੀਤੀ ਸੀ, ਬਾਈ ਉਹਨਾਂ ਨੇ ਸਾਨੂੰ ਚਾਹ ਪਿਲਾਈ ਸੀ। ਤੇ ਨਾਲ ਇੱਕ ਘਰ ਹੋਰ ਸੀ ਇੱਥੇ ਕੱਚਾ ਜਿਹਾ ਇੱਕ, ਹੈ ਨਾ ਪ੍ਰੀਤ ਭਾਜੀ, ਪਿਛਲੇ ਪਾਸੇ ਵੀ ਘਰ ਸੀ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਉਸ ਟਾਈਮ ਵੀ ਮੈਨੂੰ ਲੱਗਦਾ ਇੱਥੇ ਕੋਈ ਹੈ ਨਹੀਂ ਸੀ ਜਿਸ ਟਾਈਮ ਅਸੀਂ ਉਦੋਂ ਆਏ ਸੀਗੇ।
ਹੈ ਨਹੀਂ ਕੋਈ, ਛੱਡ ਕੇ ਚਲੇ ਗਏ ਮੁੰਡੇ ਹੈਗੇ ਬਾਹਰ।
ਅੱਛਾ,
ਮੁੰਡੇ ਦੋ, ਇੱਕ ਕਰੰਟ ਲਾ ਕੇ ਮਰ ਗਿਆ।
ਓ ਹੋ ਹੋ, ਆਹ ਸੀ ਪਰਿਵਾਰ ਇੱਥੇ ਉਦੋਂ। ਇੱਥੇ ਮੱਝਾਂ ਲਗਭਗ 8 7 5 6 6 ਫੁੱਟ ਪਾਣੀ ਸੀ ਨਾ ਭਾਜੀ?
ਬਿਲਕੁਲ ਬਿਲਕੁਲ।
ਮੱਝਾਂ ਉਦੋਂ ਪਾਣੀ ਤੁਰੀਆਂ ਫਿਰਦੀਆਂ ਇੱਥੇ। ਤੇ ਇਸ ਟਾਈਮ ਘਰ ਬਿਲਕੁਲ ਬੰਜਰ ਹੋ ਚੁੱਕੇ ਨੇ, ਖਾਲੀ ਹੋ ਚੁੱਕੇ ਨੇ। ਤੇ ਇੱਕ ਤਾਂ ਡਰ ਪਾਣੀ ਦਾ ਤੇ ਦੂਜਾ ਡਰ ਕਹਿੰਦੇ ਹੁੰਦੇ ਆ ਨਾ, ਇੱਕ ਕੁਦਰਤ ਦਾ ਡਰ ਵੀ ਆ ਤੇ ਇੱਕ ਪਾਣੀ ਦਾ ਡਰ ਵੀ ਆ। ਇਸ ਕਰਕੇ ਇੱਥੇ ਕੋਈ ਬਹੁਤ ਘੱਟ ਲੋਕ ਰਹਿ ਰਹੇ ਨੇ। ਬਾਈ ਹੁਣੀ ਇੱਥੇ ਸਰਵਾਈਵ ਕਰ ਰਹੇ ਨੇ, ਬਹੁਤ ਔਖਾ। ਪਰ ਇੱਥੇ ਜਦੋਂ ਅਸੀਂ ਇੱਥੇ ਪਿਛਲੀ ਵਾਰ ਸੀਗੀ, ਪ੍ਰੀਤ ਭਾਜੀ, ਕਿਵੇਂ ਦਾ ਮਾਹੌਲ ਸੀ ਉਸ ਟਾਈਮ ਦਾ? ਤੁਸੀਂ ਵੀ ਥੋੜ੍ਹਾ ਜਿਹਾ ਜਾਣਕਾਰੀ ਜ਼ਰੂਰ ਦੇ ਦਿਓ ਜੀ।
ਬਿਲਕੁਲ ਗੁਰਪ੍ਰੀਤ ਜੀ, ਆਪਾਂ ਮੌਕੇ ਤੇ ਆ ਕੇ ਗਰਾਊਂਡ ਜ਼ੀਰੋ ਦੇਖੀ ਸੀ ਉਸ ਟਾਈਮ, ਤੇ ਗਰਾਊਂਡ ਜ਼ੀਰੋ ਦੇ ਵਿੱਚ ਜਦੋਂ ਆਪਾਂ ਦੇਖਦੇ ਆ ਨਾ, ਕੋਈ ਆਪਾਂ ਰਿਪੋਰਟਿੰਗ ਕਰਨ ਦੀ ਗੱਲ ਵੀ ਕਰੀਏ, ਆਪਾਂ ਤਾਂ ਰਿਪੋਰਟਿੰਗ ਕਰਕੇ ਚਲੇ ਗਏ, ਪਰ ਜਿਹੜੇ ਲੋਕ ਇੱਥੇ ਰਹਿੰਦੇ ਸੀ
ਹਾਂ, ਸੀਰੀਅਸਲੀ 15 ਦਿਨ ਲਾਈਟ ਨਹੀਂ ਆਈ ਸੀ।
ਉਹਨਾਂ ਨੂੰ ਰਾਤ ਕੱਟਣੀ, ਦਿਨ ਕੱਟਣਾ ਕਿੰਨਾ ਔਖਾ ਹੋਊਗਾ, ਕਿਉਂਕਿ ਆਹ ਜਿਹੜਾ ਰਸਤਾ ਆਪਾਂ ਗੱਲ ਕਰਦੇ ਹਾਂ, ਦੂਰੋਂ ਰਸਤਾ ਵੀ ਦਿਖਾ ਦਈਏ ਇੱਕ ਵਾਰੀ।
ਬਿਲਕੁਲ।
ਇਹ ਰਸਤਾ ਜਿਹੜਾ ਸੀਗਾ ਉਸ ਟਾਈਮ ਆਪਾਂ ਨੂੰ ਰਸਤਾ ਵੀ ਨਹੀਂ ਦਿਖਦਾ ਸੀ।
ਨਹੀਂ ਦਿਖਦਾ ਸੀ। ਤੇ ਉਹ ਟ੍ਰਾਂਸਫਾਰਮ ਸਾਰੇ ਦੱਬੇ ਹੋਏ ਸੀ ਪਾਣੀ ਨਾਲ, ਬਿਲਕੁਲ ਦੱਬੇ ਹੋਏ ਸੀਗੇ।
ਬਿਲਕੁਲ ਬਿਲਕੁਲ, ਇਹ ਪਾਣੀ ਜਿਹੜਾ ਸੀਗਾ ਪੂਰੀ ਤਰ੍ਹਾਂ ਭਰਿਆ ਪਿਆ ਸੀਗਾ ਤੇ ਉਸ ਟਾਈਮ ਇਹ ਨਹੀਂ ਪਤਾ ਚੱਲਦਾ ਸੀ ਕਿ ਇਹ ਰਸਤਾ ਹੈਗਾ ਵਾ ਤੇ ਖੇਤ ਹੈਗੇ ਆ ਜਾਂ ਫਿਰ ਪਾਣੀ ਪਾਣੀ ਆ।
ਹਾਂ
ਜੇ ਆਪਾਂ ਗੱਲ ਕਰੀਏ ਸਤਲੁਜ ਦਰਿਆ, ਆਪਾਂ ਇਹਨੂੰ ਸਤਲੁਜ ਦਰਿਆ ਦਾ ਰੂਪ ਦੇ ਸਕਦੇ ਹਾਂ, ਕਿਉਂਕਿ ਇਹ ਘਰਾਂ ਦੇ ਵਿੱਚ ਜਦੋਂ ਆਪਾਂ ਵੜੇ ਸੀਗੇ, ਆਪਾਂ ਤਾਂ ਚਲੋ 5-7 ਮਿੰਟ, 10 ਮਿੰਟ, ਅੱਧਾ ਘੰਟਾ ਵੱਧ ਤੋਂ ਵੱਧ ਰਹੇ ਹੋਵਾਂਗੇ, ਪਰ ਇਹ ਲੋਕ ਜਿਹੜੇ ਇੱਥੇ ਘਰਾਂ ਦੇ ਵਿੱਚ ਰਹਿੰਦੇ ਹੈਗੇ ਆ, ਅੱਜ ਵੀ ਉਹਨਾਂ ਵਾਸਤੇ ਇੱਕ ਡਰ ਦਾ ਮਾਹੌਲ ਬਣ ਚੁੱਕਾ ਆ।
ਹਾਂ, ਬਿਲਕੁਲ, ਹਾਂ, ਅੱਧਾ ਘੰਟਾ ਬਿਲਕੁਲ। ਦੂਜੀ ਗੱਲ ਇੱਕ ਹੋਰ ਵੀ ਹੈ ਬਾਈ ਜੀ, ਆਪਾਂ ਹੁਣ ਵੀ ਇੱਥੇ ਆ ਕੇ ਜਦੋਂ ਵੀਡੀਓ ਕਰ ਰਹੇ ਹਾਂ ਤੇ ਆਪਣੇ ਕੋਲ ਇੱਥੇ ਖੜਿਆ ਨਹੀਂ ਜਾ ਰਿਹਾ, ਪਰ ਉਸ ਟਾਈਮ ਪਰਿਵਾਰਾਂ ਨੇ ਇੱਥੇ ਕਿਵੇਂ ਮਹੀਨਾ ਮਹੀਨਾ ਕੱਟਿਆ ਉੱਪਰ, ਕਿਉਂਕਿ ਥੱਲੇ ਗਾਰਾ ਹੀ ਗਾਰਾ ਪਿਆ ਸੀ, ਹਨਾ, ਲਾਈਟ ਵੀ ਨਹੀਂ ਸੀ।
ਮੈਂ ਉਹੀ ਗੱਲ ਕਰਦਾ। ਅੱਛਾ, ਇੱਕ ਹੋਰ ਚੀਜ਼ ਆ ਗੁਰਪ੍ਰੀਤ ਜੀ, ਜਦੋਂ ਪਾਣੀ ਆਉਂਦਾ ਨਾ, ਹੁਮਸ ਸਭ ਤੋਂ ਵੱਡੀ ਗੱਲ, ਹੁਮਸ ਹੋ ਗਈ, ਫਿਰ ਜਾਨਵਰ, ਕਿਉਂਕਿ ਗਰਮੀ ਦੇ ਵਿੱਚ ਮੌਸਮ ਦੇ ਵਿੱਚ ਜਾਨਵਰ ਜਿਹੜੇ ਹੈਗੇ ਆ ਉਹ ਵੀ ਰਸਤਾ ਲੱਭਦੇ ਆ।
ਹੂੰ ਹੂੰ ਸਭ ਤੋਂ ਵੱਡੀ ਜਾਨਵਰ, ਬਹੁਤ ਬਿਲਕੁਲ ਬਿਲਕੁਲ ਬਿਲਕੁਲ
ਠੀਕ ਆ, ਪਾਣੀ ਦੇ ਵਿੱਚ ਆਪਾਂ ਦੇਖੇ ਵੀ ਸੀਗੇ।
ਦੇਖੇ ਵੀ ਸੀ, ਬਹੁਤ ਬੁਰਾ ਹਾਲ ਸੀ।
ਠੀਕ ਆ, ਆਹ ਘਰ ਜਿਹੜੇ ਹੈਗੇ ਲੋਕ ਘਰ ਹੀ ਛੱਡ ਕੇ ਚਲੇ ਗਏ।
ਘਰ ਛੱਡ ਕੇ ਚਲੇ ਗਏ, ਸਹੀ ਗੱਲ,
ਦੇਖੋ, ਸਭ ਤੋਂ ਵੱਡੀ ਗੱਲ ਇਹ ਆ ਕਿ ਲੋਕਾਂ ਦੇ ਵਿੱਚ,
ਬਿਲਕੁਲ। ਇਹ ਘਰ ਛੱਡ ਕੇ ਚਲ ਗਿਆ। ਇੱਕ ਉਹ ਸਾਹਮਣੇ ਜਦੋਂ ਆਪਾਂ ਪਿਛਲੇ ਦੀ ਵੀ ਗੱਲ ਕਰਦੇ ਸੀ, ਉਹ ਘਰ ਜਿਹੜਾ ਉਹ ਟੈਂਕੀ ਦੇ ਪਿਛਲੇ ਪਾਸੇ ਘਰ, ਉਹ ਘਰ ਵੀ ਛੱਡ ਕੇ ਚਲੇ ਗਿਆ ਵਿਚਾਰਾ, ਘਰ ਟੁੱਟ ਗਿਆ ਉਹਨਾਂ ਦਾ, ਢਹਿ ਗਿਆ ਘਰ।
ਹਾਂ, ਉਹ ਘਰ ਢਹਿ ਹੀ ਗਿਆ। ਜੇ ਆਪਾਂ ਆਹ ਗੱਲਾਂ ਕਰੀਏ ਕਿ ਇਹ ਲੋਕ ਜਿਹੜੇ ਹੈਗੇ ਅੱਜ ਵੀ ਇੱਕ ਆਪਾਂ ਕਹਿ ਸਕਦੇ ਆ ਬੜੀ ਹਿੰਮਤ ਨਾਲ ਰਹਿ ਰਹੇ ਆ, ਹਿੰਮਤ ਨਾਲ ਰਹਿ ਰਹੇ ਨੇ, ਜਾਂ ਮੁਸ਼ਕਲ 'ਚ ਰਹਿ ਰਹੇ ਨੇ, ਜਾਂ ਇੱਕ ਕਹਿ ਸਕਦੇ ਆਪਾਂ ਮਜਬੂਰੀ ਦੇ ਵਿੱਚ।
ਹਿੰਮਤ ਨਾਲ ਰਹਿ ਰਹੇ ਨੇ, ਬਿਲਕੁਲ, ਮਜਬੂਰੀ ਦੇ ਵਿੱਚ। ਪਰ ਗੱਲ ਹੁਣ ਇੱਕ ਇਹ ਵੀ ਆਉਂਦੀ ਆ ਪੁਨੀਤ ਵੀ ਇੱਥੇ ਸਰਕਾਰਾਂ ਨੂੰ ਅੱਜ ਹੀ ਸਰਕਾਰਾਂ ਜੇ ਇਸ ਬੰਨ੍ਹ ਦੇ ਬਾਰੇ ਸੋਚ ਲੈਂਦੀਆਂ ਨੇ ਤਾਂ ਸ਼ਾਇਦ ਇੱਥੇ ਜਿਹੜੇ ਕਿਸਾਨ ਨੇ ਉਹਨਾਂ ਦਾ ਜੀਣਾ ਕਿਤੇ ਨਾ ਕਿਤੇ ਸੌਖਾ ਹੋ ਸਕਦਾ। ਪਰ ਜੇ ਅੱਜ ਵੀ ਉਹ ਹਾਲਾਤ ਪਿਛਲੇ ਵਾਲੇ ਰਹੇ ਨੇ ਵੀ ਅਣਗੌਲੀਆਂ ਕਰ ਦਿੱਤੇ,
ਨਹੀਂ, ਬਾਅਦ ਦੇ ਵਿੱਚ ਸਰਕਾਰਾਂ ਤਾਂ ਕਹਿ ਦਿੰਦੀਆਂ ਕਿ ਅਸੀਂ ਇੱਕ ਇੱਕ ਰੁਪਈਏ ਦਾ ਮੁਆਵਜ਼ਾ ਦੇਵਾਂਗੇ।
ਗੱਲ ਉੱਥੇ ਆ ਜਾਂਦੀ ਪੁਨੀਤ ਭਾਜੀ ਵੀ ਮਰੇ ਦੇ ਮੂੰਹ ਵਿੱਚ ਦੇਸੀ ਘਿਓ ਪਾਉਣ ਦੀ ਬਜਾਏ ਜੀਂਦਿਆਂ ਨੂੰ ਇੱਕ ਸੁੱਖ ਦਾ ਸਾਹ ਦੇ ਦਿਓ, ਸਭ ਤੋਂ ਵੱਡੀ ਗੱਲ ਆ।
ਬਿਲਕੁਲ, ਦੇਖਿਆ ਜਾਵੇ ਉਦੋਂ ਵੀ ਆਪਾਂ ਦੇਖਿਆ ਸੀਗਾ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਨਾਲ ਜਦੋਂ ਗੱਲ ਹੋਈ ਸੀਗੀ, ਉਹ ਮੌਕੇ ਤੇ ਪਹੁੰਚੇ ਸੀਗੇ।
ਹਾਂ ਹਾਂ,
ਹੋਰ ਜਿਹੜੇ ਹੈਗੇ ਆ ਕਈ ਜਿਹੜੇ ਲੀਡਰ ਸੀਗੇ, ਉਹ ਸਿਰਫ ਇੱਥੋਂ ਗੱਡੀਆਂ ਲੈ ਕੇ ਨਿਕਲ ਜਾਂਦੇ ਹੁੰਦੇ ਸੀਗੇ, ਉਹਨਾਂ ਨੂੰ ਕੋਈ ਹੈ ਹੀ ਨਹੀਂ ਸੀ ਇਹਨਾਂ ਘਰਾਂ ਦੇ ਨਾਲ।
ਜਾਂਦੇ ਸੀ, ਬਿਲਕੁਲ ਬਿਲਕੁਲ। ਪਰ ਉਹ ਐਮਐਲਏ ਦਾ ਕੰਮ ਬਹੁਤ ਵਧੀਆ ਸੀ ਜਦੋਂ ਆ ਕੇ ਘਰ ਘਰ ਆ ਕੇ ਪਾਣੀ ਸਮਾਨ ਦੇ ਕੇ ਗਏ ਨੇ।
ਸਭ ਤੋਂ ਵੱਡੀ ਗੱਲ ਇਹ ਆ, ਇਨਸਾਨੀਅਤ, ਐਮਐਲਏ ਤੋਂ ਪਹਿਲਾਂ ਇਨਸਾਨ, ਉਹਨਾਂ ਨੇ ਇਨਸਾਨੀਅਤ ਦੇ ਤੌਰ ਤੇ ਜਿਹੜਾ ਹੈਗਾ, ਕਿਉਂਕਿ ਉਹਨਾਂ ਦਾ ਏਰੀਆ ਵੀ ਨਹੀਂ ਹੈਗਾ ਨਕੋਦਰ, ਉਹਨਾਂ ਦਾ ਏਰੀਆ ਹੈਗਾ ਵਾ, ਪਰ ਉਹ ਲੋਹੀਆਂ ਦੇ ਵਿੱਚ ਜੇਕਰ ਗੱਲ ਕਰੀਏ ਜਲੰਧਰ ਦਾ ਲਾਸਟ ਪਿੰਡ, ਠੀਕ ਆ, ਮੁੰਡੀ ਕਾਲੋ, ਆਪਾਂ ਉੱਥੇ ਖੜੇ ਆ।
ਹਾਂ, ਇਨਸਾਨੀਅਤ ਦੇ ਤੌਰ ਤੇ ਨਹੀਂ ਹੈਗਾ ਲਾਸਟ ਪਿੰਡ, ਬਿਲਕੁਲ, ਬਿਲਕੁਲ
ਜੇ ਉੱਥੇ ਐਂਡ ਤੇ ਜਾ ਕੇ ਜਿਹੜੇ ਲੋਕ ਹੈਗੇ ਆ ਇਸ ਘਰਾਂ ਦੇ ਵਿੱਚ, ਉਦੋਂ ਹੀ ਜੇ ਉਦੋਂ ਸਰਕਾਰਾਂ ਪਹਿਲਾਂ ਜਾਗ ਜਾਂਦੀਆਂ, ਹੁਣ ਵੀ ਜਾਗ ਜਾਣ,
ਜਾਗ ਜਾਂਦੀਆਂ, ਹੁਣ ਵੀ ਜਾਗ ਜਾਣ ਤੇ ਹੁਣ ਆਉਣ ਵਾਲਾ ਸਮਾਂ ਬਚਾਅ ਹੋ ਜਾਏ, ਬਿਲਕੁਲ
ਬਚਾਅ ਹੋ ਸਕਦਾ। ਕਿਉਂਕਿ ਆਪਾਂ ਕਹਿ ਦਿੰਦੇ ਹਾਂ ਸਰਕਾਰੀ ਪੁਲ ਤਾਂ ਜਿਹੜੇ ਹੈਗੇ ਆ ਉਹ ਸੰਤਾਂ ਵੱਲੋਂ ਬੰਨੇ ਜਾ ਰਹੇ ਹੈਗੇ ਆ, ਮੰਨ ਗਏ ਆ, ਪਰ ਜਿਹੜੇ ਪ੍ਰਾਈਵੇਟ ਹੈਗੇ ਆ, ਜਿਹਦੇ ਨਾਲ ਇਹਨਾਂ ਘਰਾਂ ਨੂੰ ਸੁੱਖ ਮਿਲਣਾ ਹੈਗਾ ਵਾ, ਉਹਨਾਂ ਵੱਲ ਵੀ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ।
ਬੰਨੇ ਜਾਂਦੇ ਆ, ਬਿਲਕੁਲ ਮੰਨ ਗਏ। ਹਾਂ
ਸਭ ਤੋਂ ਵੱਡੀ ਗੱਲ ਇਹ ਆ।
ਬਿਲਕੁਲ ਭਾਜੀ, ਬਿਲਕੁਲ। ਸੋ thank you ਪ੍ਰੀਤ ਭਾਜੀ। ਤੇ ਹੁਣ ਦੇਖ ਸਕਦੇ ਹੋ ਤੁਸੀਂ ਇਹ ਤੇ ਪਹਿਲੇ ਹਾਲਾਤ ਵੀ ਤੁਸੀਂ ਨਾਲ ਨਾਲ ਦੇਖੀ ਜਾ ਰਹੇ ਹੋ ਵੀ ਕੀ ਹਾਲਾਤ ਸੀ ਉਸ ਟਾਈਮ ਇਹਨਾਂ ਦੇ ਘਰਾਂ ਦੇ। ਤੇ ਸੋ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ, ਸਰਕਾਰਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ ਤਾਂ ਜੋ ਇਹਨਾਂ ਪਰਿਵਾਰਾਂ ਦੀ ਮਦਦ ਹੋ ਸਕੇ ਤੇ ਜਿਹੜਾ ਬੰਨ ਟੁੱਟਿਆ ਪਿਆ ਆ ਉਹ ਬੰਨ ਨੂੰ ਬੰਨਿਆ ਜਾ ਸਕੇ। So thank you so much. ਦੋਸਤੋ, ਆਹ ਸੀ ਉਹ ਬੰਨ ਟੁੱਟਿਆ ਹੋਇਆ ਜਿਹੜਾ ਇੱਥੋਂ ਲਗਭਗ ਐਡਾ ਪਾੜ ਸੀਗਾ ਇਹ, ਜਿਹੜਾ ਕਿ ਆਹ ਇਲਾਕਾ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਹ ਜਿੰਨਾ ਇਲਾਕਾ ਤੁਹਾਡੀਆਂ ਦੂਰ ਤੱਕ ਨਿਗਾਹ ਦੇਖ ਰਹੇ ਹੋ, ਸਾਰਾ ਦਾ ਸਾਰਾ ਪਾਣੀ 'ਚ ਡੁੱਬਿਆ ਹੋਇਆ ਸੀਗਾ ਜੀ। ਪਿਛਲੇ ਸਾਲ ਲਗਭਗ ਇੱਕ ਸਾਲ ਹੋਣ ਤੇ ਆਇਆ। ਤੇ ਆਹ ਉਹ ਬਈ ਆ ਜਿਹੜਾ ਕਿ ਬਈ ਦਾ ਸਮੇਲ ਜਿਹੜਾ ਹੋ ਕੇ ਸਤਲੁਜ ਨਾਲ ਹੁੰਦਾ ਆ, ਫਿਰ ਇੱਥੇ ਓਵਰਫਲੋ ਹੋ ਕੇ ਆਹ ਜਿਹੜਾ ਬੰਨ੍ਹ ਆ ਇਹ ਤੋੜ ਦਿੰਦੀ ਆ। ਹਮੇਸ਼ਾ ਇਹੀ ਬੰਨ੍ਹ ਟੁੱਟਦਾ ਆ, ਕਿਉਂਕਿ ਗਲਤੀ ਇੱਕ ਵਾਰੀ ਹੋਈ ਹੋਵੇ ਨਾ ਤਾਂ ਬੰਦਾ ਦੂਜੇ ਵਾਰੀ ਸੁਧਾਰ ਲੈਂਦਾ, ਪਰ ਇੱਥੇ ਅਸੀਂ ਹਮੇਸ਼ਾ ਇਹ ਸੋਚਦੇ ਹਾਂ ਵੀ ਗਲਤੀਆਂ ਬਾਰ-ਬਾਰ ਕਰਨੀਆਂ ਤੇ ਸੁਧਾਰਨੀ ਵੀ ਹੈ ਨਹੀਂ। ਇਹ ਦੇਖ ਸਕਦੇ ਤੁਸੀਂ, ਇਹ ਐਡਾ ਵੱਡਾ ਪਾੜ ਹੈ ਇੱਥੋਂ ਲੈ ਕੇ ਉਹ ਲਗਭਗ ਖੂਹ ਦੀ ਮੋਟਰ ਤੱਕ। ਇਹ ਬੰਨ੍ਹ ਤੇ ਖੜੇ ਅੱਜ ਅਸੀਂ, ਤੇ ਇਹ ਬੰਨ੍ਹ ਲਗਭਗ ਤੁਸੀਂ ਇੱਥੋਂ ਨਿਗਾਹ ਮਾਰੋਗੇ ਨਾ, ਇਹ ਸਾਰਾ ਦਾ ਸਾਰਾ ਪਾਣੀ ਸੀ ਇੱਥੇ। ਤੇ ਹਾਲਾਤ ਦੇਖੋ ਤੁਸੀਂ, ਉਹ ਪਰਲੇ ਪਾਸੇ ਵੀ ਟੁੱਟਿਆ ਹੋਇਆ, ਇੱਧਰ ਵੀ ਅੱਧਾ ਉੱਧਰ ਮਾਰ ਕਰ ਗਿਆ, ਇੱਧਰ ਮਾਰ ਕਰ ਗਿਆ, ਪਰ ਇਹਦੀ ਸਾਰ ਕਿਸੇ ਨੇ ਨਹੀਂ ਲਈ। ਸੋ ਸਰਕਾਰਾਂ ਅੱਗੇ ਬੇਨਤੀ ਕਰਦੇ ਹਾਂ ਵੀ ਹੁਣੇ ਸਾਰ ਲੈ ਲਓ, ਕੱਲ੍ਹ ਨੂੰ ਨੁਕਸਾਨ ਹੋਣ ਦੀ ਬਜਾਏ ਆਪਾਂ ਪਹਿਲਾਂ ਹੀ ਬਚਾ ਲਈਏ ਪਰਿਵਾਰਾਂ ਨੂੰ, ਆਪਣੇ ਲੋਕਾਂ ਨੂੰ, ਕਿਉਂਕਿ ਮੇਨ ਚੀਜ਼ ਗੱਲ ਆ, ਬਾਅਦ 'ਚ ਅਸੀਂ ਰੌਲਾ ਬਹੁਤ ਪਾਉਂਦੇ ਹਾਂ ਵੀ ਕੋਈ ਕਿਸਾਨ ਖੁਦਕੁਸ਼ੀ ਕਰ ਗਿਆ, ਕੋਈ ਆਹ ਆਫਤ ਆ ਗਈ, ਕੋਈ ਆਹ ਚੀਜ਼ ਆ ਗਈ, ਕਿਉਂਕਿ ਅਸੀਂ ਪਹਿਲਾਂ ਹੀ ਉਸ ਚੀਜ਼ ਨੂੰ ਅਸੀਂ ਨਹੀਂ ਦੇਖਦੇ। ਤੇ ਸੋ ਪਲੀਜ਼ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਤਾਂ ਜੋ ਸਰਕਾਰਾਂ ਤੱਕ ਜ਼ਰੂਰ ਪਹੁੰਚੇ, ਭਗਵੰਤ ਮਾਨ ਸਾਹਿਬ ਤੱਕ ਪਹੁੰਚੇ। ਮਾਨ ਸਾਹਿਬ, ਸਾਨੂੰ ਤੁਹਾਡੇ ਤੇ ਬਹੁਤ ਜ਼ਿਆਦਾ ਮਾਣ ਆ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਹ ਚੀਜ਼ ਦੀ ਸਾਰ ਹੁਣੇ ਲੈ ਲਓ, ਵੀ ਹੋ ਸਕਦਾ ਵੀ ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਅਸੀਂ ਅਰਦਾਸ ਕਰਦੇ ਨਾ ਹੋਵੇ, ਪਰ ਜੇ ਹੁੰਦੀ ਹੈ ਤਾਂ ਪਲੀਜ਼ ਇਹਨੂੰ ਰੋਕਿਆ ਜਾ ਸਕੇ। ਪਲੀਜ਼ ਬੇਨਤੀ ਹੈ ਜੀ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।